ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਵਲੌਗ ਦੇ ਵਿੱਚ। ਹੋਰ ਸੁਣਾਓ ਸੱਜਣੋ, ਠੀਕ ਠਾਕ ਸਾਰੇ? ਹੋਪ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਵੀ ਸੱਜਣੋ, ਚੱਲੀ ਜਾਂਦਾ ਕੰਮ ਆਪਣਾ ਰਿਪੇਅਰ ਦਾ। ਇੱਕ 22 ਮਾਡਲ ਮਸ਼ੀਨ ਆਪਾਂ ਐਸਐਮਐਸ ਲਾਉਣ ਲਈ ਭੇਜਤੀ ਸੀ ਤੇ ਇੱਧਰ 23 ਮਾਡਲ ਖੋਲ੍ਹੀ ਹੋਈ ਆ। ਇਹਦਾ ਬੈਰਿੰਗ ਟੁੱਟਾ ਨਿਕਲਿਆ, ਝਾਂਜਰ ਵਾਲਾ ਬੈਰਿੰਗ ਹੁੰਦਾ, ਇਹ ਬੈਰਿੰਗ ਟੁੱਟਾ ਨਿਕਲਿਆ। ਮੱਕੀ ਦੇ ਫਿਰ ਡਾਂਗ ਬਹੁਤ ਫਿਰਦੀ ਆ ਮਸ਼ੀਨ ਦੇ, ਬੁਸ਼ ਬੁਸ਼ ਵੀ ਜਾਣੀ ਵੱਢੇ ਗਏ ਸੀ। ਇਹਦਾ ਕੰਮ ਚੱਲੀ ਜਾਂਦਾ। ਬਾਸਕਟ ਥ੍ਰੈਸ਼ਰ ਫਿੱਟ ਹੋ ਗਿਆ, ਹੁਣ ਇਹਨੂੰ ਤਿਆਰ ਕਰਕੇ ਫਿਰ ਕਰਾਂਗੇ 20 ਮਾਡਲ ਨੂੰ। ਤੇ ਉਹ ਮਸ਼ੀਨ ਆਪਾਂ ਕਰਵਾਈ ਸੀਗੀ ਟੱਚਿੰਗ, ਕਰੋ ਚੈੱਕ ਕੁਆਲਿਟੀ ਕਿੱਦਾਂ ਦੀ ਬਣੀ। ਇਹ ਸਟਿੱਕਰ ਆਪਾਂ ਲੈ ਆਏ ਆ ਤੇ ਸਟਿੱਕਰ ਇਹਨੂੰ ਹੁਣ ਲਵਾਉਣੇ ਆ, ਫਿਰ ਸੋਹਣੀ ਬਣ ਜਾਊਗੀ ਗੱਡੀ। ਆਹ ਜਿਹੜੀ ਚੀਜ਼ ਆ, ਇੱਥੇ ਆਪਾਂ ਪੇਂਟ ਨਹੀਂ ਮਾਰਿਆ ਗਿਆ, ਪਰ ਦੇਖਣ ਨੂੰ ਇਦਾਂ ਲੱਗਦਾ ਵੀ ਇਹਦਾ ਨਾਲ ਪੇਂਟ ਵੱਜਾ ਹੁੰਦਾ, ਵਿੱਚ ਵਿੱਚ ਛੱਡਿਆ ਵੀ ਆ। ਸਾਰੀ ਨੂੰ ਯਾਨੀ ਰੰਗ ਨਹੀਂ ਮਾਰਿਆ, ਕਰੀਮ ਕਲਰ ਤਕਰੀਬਨ ਸਾਰਾ ਹੀ ਹੋ ਗਿਆ ਤੇ ਗੱਲਬਾਤ ਬਣ ਗਈ ਘੈਂਟ। ਕੰਮ ਚਲੋ ਹੁੰਦੇ ਰਹਿਣੇ ਆ, ਕੰਮ ਦੇਖਣ ਨੂੰ ਚੀਜ਼ ਸੋਹਣੀ ਲੱਗਣੀ ਚਾਹੀਦੀ ਆ, ਫੇਰ ਹੀ। ਜੇ ਰਿਪੇਅਰ ਆਪਾਂ ਫੁੱਲ ਕੱਢ ਕੇ ਕਰਦੇ ਆ ਤਾਂ ਰੰਗ ਪੇਂਟ ਹੀ ਉਤਰਿਆ ਹੋਵੇ, ਫੇਰ ਵੀ ਗਾਹਕ ਨਹੀਂ ਖੜਾਉਂਦਾ ਯਾਰ, ਪੁਰਾਣੀ ਆ, ਇਹ ਇਦਾਂ ਵਾ, ਉਦਾਂ ਵਾ। ਇਸ ਕਰਕੇ ਸੁਰਖੀ ਪਾਊਡਰ ਵੀ ਜ਼ਰੂਰੀ ਆ, ਸੁਰਖੀ ਪਾਊਡਰ ਤੋਂ ਬਿਨਾਂ ਨਹੀਂ ਚੀਜ਼ ਚਾਹੀਦੀ। ਬਾਕੀ ਇਹ ਤਾਂ ਥੱਲੇ ਰਾਣੀ ਹੈ ਹੀ ਨਵੀਂ 23 ਮਾਡਲ। ਇਹਦਾ ਵੀ ਕੰਮ ਜਿੱਦਾਂ ਹੁਣ ਬਸ ਇੱਕ ਦੋ ਦਿਨ ਹੀ ਲੱਗਣੇ ਆ, ਇੱਕ ਦਿਹਾੜੀ ਅੱਜ ਲੱਗ ਜਾਊਗੀ ਤੇ ਕੱਲ੍ਹ ਨੂੰ ਐਸਐਮਐਸ ਕਰ ਦਿਆਂਗੇ। ਅੱਜ ਹੋ ਗਈ ਆ 22 ਤੇ 25 ਤਰੀਕ ਨੂੰ ਗਾਹਕ ਕਹਿੰਦਾ ਸੀ ਵੀ 3-4 ਕਿੱਲੇ ਵੱਢਾਂਗੇ। ਕਰਦੇ ਆ ਸਟਾਰਟ ਵਾਹਿਗੁਰੂ ਦਾ ਨਾਮ ਲੈ ਕੇ। ਚਲੋ ਦਿਖਾਉਂਦੇ ਆ ਅੱਗੇ ਰਿਪੇਅਰ ਦਾ ਕੰਮ, ਬਣੇ ਰਹੋ ਬਲੌਗ ਦੇ ਨਾਲ। ਲਓ ਵੀ ਆ ਗਏ ਆਪਾਂ ਸ਼ੈੱਡ 'ਚ ਤੇ ਚੱਲੇ ਆ ਹੁਣ ਥੋੜ੍ਹਾ ਜਿਹਾ ਸਮਾਨ ਲੈਣ। ਇੱਕ ਆਪਣੇ ਟਰੰਕ ਸੀਗੇ ਕੰਬਾਈਨਾਂ ਵਾਲੇ, ਉਹਨਾਂ ਦੇ ਥੱਲੇ ਖਰਾਬ ਹੋ ਗਏ ਪਾਣੀ ਪੂਣੀ ਲੱਗ ਕੇ, ਉਹ ਵੀ ਲਵਾ ਕੇ ਲਿਆਉਣੇ ਆ ਨਵੇਂ, ਥੱਲੇ ਲੱਗ ਜਾਣਗੇ। ਆਹ ਆਪਣਾ ਸਪੇਅਰ ਪਾਰਟ ਦਾ ਸਮਾਨ ਥੋੜ੍ਹਾ ਥੋੜ੍ਹਾ ਲਿਆ ਕੇ ਰੱਖਿਆ ਹੋਇਆ ਲੁਧਿਆਣਿਓਂ ਪਹਿਲਾਂ ਆਲਰੇਡੀ। ਗੁਟਕੇ, ਪਟੇ, ਰਬੜਾਂ ਦਾ, ਤੂੜੀ ਵਾਲੀਆਂ ਚਾਬੀਆਂ ਚੂਬੀਆਂ ਰੱਖੀਆਂ ਵਿੱਚ, ਬੈਲਟਾਂ ਆ, ਡੱਬਿਆਂ 'ਚ ਕੁਛ ਨਟ ਪਾਏ ਹੋਏ ਆ। ਇੱਦਾਂ ਸਮਾਨ ਆਪਾਂ ਲਿਆ ਕੇ ਪਹਿਲਾਂ ਰੱਖ ਲਈਦਾ ਵਾ, ਫਿਰ ਜਿੱਦਾਂ ਸੂਤ ਆਉਂਦਾ ਵਰਤੀ ਜਾਂਦੇ ਬੰਦੇ ਆ। ਵਾਸ਼ਲਾਂ ਪਈਆਂ, ਨਟ ਪਏ ਆ। ਚੱਲਦੇ ਸ਼ਾਹਕੋਟ, ਦਿਖਾਉਂਦੇ ਤੁਹਾਨੂੰ ਸ਼ੌਪ ਵੀ ਸ਼ਾਹਕੋਟ ਵਾਲੀ, ਜਿੱਥੋਂ ਸਮਾਨ ਆਪਾਂ ਲੈਂਦੇ ਆ। ਕਾਫੀ ਤਕੜੀ ਤਕੜੀ ਸ਼ੌਪ ਬਣੀ ਹੋਈ ਆਪਣੇ।
ਫੈਕਟਰੀਆਂ ਦੇ ਵਿੱਚ ਨਹੀਂ ਬਿਜਲੀ ਵਾਲੀ ਹੈਗੀ ਵਿਸ਼ਾਲ ਬਿਜਲੀ ਵਾਲਿਆਂ ਦੇ। ਇੱਥੇ ਨਹੀਂ ਕੋਈ ਤਾਰ ਚੱਕਦਾ, ਕੋਈ ਨਹੀਂ। ਇੱਥੇ ਸਹਿੰਦੀ ਕੋਲ ਵਾਲਾ ਉਹ ਇੱਧਰ ਬਣਾਉਂਦਾ।
ਚੱਲਦਾ ਕੰਮ ਕਾਰ ਪਲੇਟਾਂ ਦਾ। ਬਦਲੀ ਜਾਂਦੇ ਮੁੰਡਿਓ?
ਹਾਂਜੀ, ਹਾਂਜੀ।
ਚੱਕੀ ਜਾਂਦੇ ਫੱਟੇ?
ਚੱਕੀ ਜਾਂਦੇ, ਚੱਕੀ ਜਾਂਦੇ।
ਘੁਮਾ ਦਿਓ ਇਹਨਾਂ ਦੇ ਪਾਸੇ, ਕਰ ਦਿਓ ਬੂਥੇ ਤਿੱਖੇ।
ਕਿੱਥੇ ਘੁੰਮਦੀਆਂ?
ਤੇ ਇੰਜਣ ਦਾ ਜ਼ੋਰ ਵੀ ਘੱਟ ਲੱਗਦਾ, ਮਾਲ ਵਧੀਆ ਵੱਢ ਹੋਈ ਜਾਂਦਾ। ਕਰਦੇ ਆ ਗਰੀਸ ਸਾਰੀ ਮਸ਼ੀਨ ਨੂੰ। ਇਧਰ ਛਾਣਨੇ ਛੂਣਨੇ ਨੂੰ ਮਾੜਾ ਮੋਟਾ ਟਾਂਕਾ ਟੱਪਾ ਲੱਗਣਾ ਲਾਤਾ ਆਪਾਂ।
ਕਿੱਦਾਂ
ਨਹੀਂ, ਹੁਣ ਡੀਲ ਚੇਂਜ ਹੋ ਗਈ ਆ, ਡੀਲ ਚੇਂਜ ਹੋ ਗਈ ਆ। ਵੀ ਦਾਰੂ ਬੰਦ, ਵੀ ਦੁੱਧ ਪਿਆ ਕਰੀਏ।
ਦੁੱਧ ਕਿਲੋ, 1.5 ਕਿਲੋ ਲੈ ਲਿਆ ਕਰਨਾ ਤਿੰਨਾਂ ਨੂੰ।
ਹਾਂ, ਵਾਧੂ।
ਪੱਕਾ।
ਚੱਲ ਪਾਈਆ ਪਾਈਆ ਦੁੱਧ।
ਜੋ ਇੱਕ ਲਿਫਾਫਾ ਲਿਆਇਆ ਕਰਨਾ ਉਹ।
ਪੋਤਲੀ ਵਾਲਾ।
ਉਹ ਕਹਿੰਦਾ ਵੀ ਮੈਂ ਨਹੀਂ।
ਨਹੀਂ, ਨਹੀਂ, ਵਧੀਆ ਕੰਪਨੀ ਦਾ ਦੇਵਾਂਗੇ ਲੈਣ ਕੇ।
ਮੈਂ ਦੁੱਧ ਨਹੀਂ ਪੀਣਾ।
ਹਾਂ।
ਦਾਰੂ ਨੇ ਉਦੋਂ ਅਸਰ ਕਰਨਾ, ਦੁੱਧ ਨੇ ਕਦੋਂ ਕੀਤਾ।
ਚੰਗੀ ਜੀ ਨਹੀਂ ਵੇਲਾ ਲੈਣੀ ਹੈ ਨਾ।
ਅਮਰੀਕਾ ਵਾਲੇ ਦਾ।
ਨਾ, ਨਾ, ਡੇਅਰੀ ਵਾਲਾ ਪੈਣਾ ਹੀ ਹੈ ਨਾ।
ਹੈਂ?
ਉਹ ਆ ਬੰਦਾ ਜਿਹੜਾ ਚਿੱਟੀ ਸ਼ਰਟ ਵਾਲਾ, ਇਹ ਮਰਦਾ ਲਾਹਨਤ ਤੇ, ਏਦਾਂ ਮਰਦਾ ਨਾ, ਵੇਖਦਾ ਹੀ ਜਾਂਦਾ 5 ਕੁ ਵਜੇ ਦਾ। ਹਾਂ, ਪੈਗ ਦੇਣਾ ਕਿ ਨਹੀਂ? ਕਿੱਦਾਂ ਕਰਨੀ ਆ? ਆਹ ਸਕੈਨਰ ਭੇਜਿਆ ਵਾ। ਓਏ ਪੀਣੀ ਆ, ਸਾਡਾ ਦਿਲ ਕਰਦਾ। ਦਿਲ ਕਿੱਦਣ ਨਹੀਂ ਕਰਦਾ, ਉਹ ਵੀ ਤੈਨੂੰ ਦੱਸੋ।
ਪੀਣੀ ਆ ਫੇਰ ਹੋਰ।
ਤੂੰ ਕਿਹੜੀ ਗੱਲੋਂ ਪੀਣੀ ਆ? ਕਿਸ਼ਤ ਕਰਾਈ ਆ?
ਲੱਖਾਂ ਰੁਪਈਏ ਕਮਾ ਕੇ ਦੇਣੇ ਤੇ ਤੂੰ ਪੈਗ ਤੋਂ ਮਰੀ
ਲੱਖਾਂ ਰੁਪਈਏ ਕਮਾ ਕੇ ਦੇਣੇ, ਤੈਨੂੰ ਨਹੀਂ ਦੇਣੇ ਸਾਲਿਆ।
ਮੈਨੂੰ ਵੀ ਦੇਣੇ ਹੀ ਆ।
ਬਸ ਪੀ ਲਿਆ ਕਰ ਉੱਥੋਂ। ਇਹਨਾਂ ਕੰਮਾਂ ਦਾ ਕਰਕੇ ਜਿਹੜੀਆਂ ਮਸ਼ੀਨਾਂ ਅੱਜ ਕੱਲ੍ਹ ਸੇਲ ਹੋਈ ਜਾਂਦੀਆਂ ਬਾਈ ਜੀ, 30-30 ਵਾਲੇ ਫੋਰਮੈਨ ਜਿਹੜੇ ਬਣਦੇ ਨਾ, ਆਹ ਦਿਖਾਉਣਾ ਬਾਈ ਜੀ ਤੁਹਾਨੂੰ, 2 ਘੰਟੇ ਹੋ ਗਏ ਚਾਰ ਬੰਦਿਆਂ ਨੂੰ ਲੱਗਿਆਂ ਨੂੰ।
ਸਾਨੂੰ ਨਹੀਂ ਦਿਖਾਉਣਾ।
ਤੁਹਾਨੂੰ ਵੀ ਨਾਲ ਹੀ ਦਿਖਾਉਣਾ।
ਅਸੀਂ ਤਾਂ ਹੈਲਪਰ ਆ।
ਆਹ ਵੇਖ ਤੰਗਲੀ, ਆਹ ਤੰਗਲੀ ਜਿਹੜੀ ਆ ਵਿੱਚ ਵਾੜੀ ਹੋਈ ਆ ਸਟਾਹ ਵਾਕਰਾਂ ਦੇ।
ਹੈਲਪਰ।
ਹੁਣ ਮੈਂ ਆ ਕੇ ਦੱਸਿਆ ਇਹਨਾਂ ਨੂੰ ਵੀ ਤੰਗਲੀ ਤੁਹਾਡੀ ਵਿੱਚ ਵੜੀ ਤੇ ਬਾਸਕਟ ਡਿੱਗਣ ਨਹੀਂ ਡਈ। ਪੂਰੇ 2 ਘੰਟੇ ਹੋ ਗਏ। ਆਹ ਕਹਿੰਦਾ ਹਲੇ ਫੋਰਮੈਨੀ ਚੱਕਣੀ ਆ ਕਾਲਾ ਜਿਹਾ। ਇਹ ਸਿਰਫ ਸਟੀਅਰਿੰਗ ਵਾਲੇ ਹੀ ਆ ਜੀ, ਸਟੀਅਰਿੰਗ ਵਾਲੇ। ਵਾਕਿਆ ਬਹੁਤ ਜ਼ਿਆਦਾ ਜਿਹੜਾ ਬੁਰਾ ਹਾਲ ਹੋਇਆ ਹੋਇਆ ਡਰਾਈਵਰੀ ਦਾ। ਪਤਾ ਨਹੀਂ ਕਿਹੜੀ ਸ਼ੈ ਖਾ ਲੈਂਦੇ ਸਵੇਰ ਨੂੰ। ਇੱਕ ਰੰਗ ਉਦਾਂ ਦੇ ਆ, ਉੱਤੋਂ ਭੈਣ ਚੋ ਗੱਲਾਂ ਉਦਾਂ ਦੀਆਂ ਕਰਦੇ ਆ। ਆ ਵੇਖੋ, ਸਾਰੀ ਹੁਣ ਖਿਲਾਰੀ ਪਈ ਆ, ਤਾਂ ਅਸੀਂ ਪੱਲਾ ਚਾੜ੍ਹਨ ਤੋਂ ਬੈਠੇ, ਹੁਣ ਵੜ ਗਿਆ ਫੇਰ ਖੁੱਡੇ 'ਚ। ਧੌਣ ਕੱਢ ਲਈ ਵੱਜਦੀ, ਭਾਵੇਂ ਸਿਰ ਵੱਢਿਆ ਜਾਵੇ। ਬਾਕੀ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਕੋਲ ਵੀ ਇਦਾਂ ਦੀਆਂ ਸ਼ੈਆਂ ਹੈਗੀਆਂ ਕਿ ਨਹੀਂ। ਸਾਨੂੰ ਤਾਂ ਲੱਭ ਪਿਆ ਇੱਕ ਹੀਰਾ। ਹੈਂ? ਥੋੜਾ ਥੋੜਾ ਕਰ।
ਛੋਟੇ ਆ, ਉਹਨਾਂ ਲਾ ਦੇ ਕਿ ਨਹੀਂ? ਛੋਟੇ ਹੀ ਆ। ਹੈਂ?
ਉਹ ਦੇਖਿਆ? ਕਿੱਥੇ ਦੇਖਿਆ? ਉਹਦੇ ਹੈਗੇ ਆ।
ਤੈਨੂੰ ਆਇਆ ਓਏ।
ਜੋ ਜੋ ਦੇਖਿਆ ਉਹਦੇ ਕੀ ਕੀ ਆ, ਸਾਰਾ ਕੁਝ ਲਾ ਦੇਣਾ ਉਹਨੇ।
ਹੁਣ ਇਹਨੇ ਚਲਾਉਣੀ ਭਾਜੀ ਨੇ।
ਬਿੱਲੂ ਕੌਣ ਆ? ਬਿੱਲੂ ਤੈਨੂੰ ਕਹਿੰਦਾ ਵਾ? ਆਹੋ। ਯਾ ਦਫਾ ਹੋ ਬਈ ਤੇ। ਉਹ ਤੁਸੀਂ ਕਿੱਦਾਂ ਪੰਜੀ ਕੁ ਮਿੰਟ ਹੀ ਆਏ ਨਾ, ਮੇਲੇ ਵਾਲੇ ਸਟਿੱਕਰ ਰੱਖ ਕੇ ਬੈਠੇ ਨੇ ਮੰਜੇ ਤੇ। ਐਦਾਂ 5 ਕੁ ਮਿੰਟ ਨੇ ਕੀ ਵੇਖਣਾ ਇਹ ਚ?
ਵੇਚਣ ਵਾਲੇ ਮੈਂ ਦੇਖਦਾ ਸੀ।
ਵੇਚਣ ਵਾਲੇ?
ਓਹੋ।
ਅੱਛਾ, ਵੇਖਦਾ ਸੀ। ਕੀ ਦੇਖਦਾ? ਨੁਕਸ ਕਿਹੜਾ ਉਹ ਕੱਢਿਆ? ਕਿਹੜੇ ਕਿਹੜੇ ਲਾਉਣੇ ਆ? ਡੀਜ਼ਲ ਟੈਂਕ ਆਹ ਵੀ ਲਾਉਣਾ ਆਪਾਂ।
ਆਹ ਵੀ ਲੱਗਣਾ।
ਆਹ ਭੂਤ ਵੀ ਲਾਉਣਾ ਵਾ।
ਫੇਰ ਪਿੱਛੇ।
ਓਦਾਂ ਵੈਸੇ ਲੋੜ ਨਹੀਂਗਾ, ਤੁਸੀਂ ਮੇਰੇ ਨਾਲ ਹੀ ਆ।
ਨਾਲ ਹੀ ਆ।
ਲੋੜ ਨਹੀਂ ਵੈਸੇ, ਧੱਕਾ ਹੀ ਆ, ਉਹਦਾ ਲਾਉਣ ਦੀ ਲੋੜ ਤਾਂ ਹੈ ਨਹੀਂਗੀ।
ਤੂੰ ਵੀ ਨਾਲ ਹੀ ਆ।
ਮੈਂ ਤਾਂ ਰਹਿਣਾ ਹੀ ਨਾਲ ਆ ਤੁਹਾਡੇ, ਓਦਾਂ ਕੰਮ ਚੱਲਣਾ ਹੀ ਨਹੀਂ ਆਪਣਾ। ਉਹ ਰੇਤੀ ਚੱਲੀ ਜਾਊ, ਬਣੂ ਗੱਲ ਕਿ ਨਹੀਂ ਅੱਜ? ਉਹ ਫੋਰਮੈਨਾ, ਰੇਤੀ ਚੱਲੀ ਜਾਊ ਅੱਜ ਕਿ ਬਣੀ ਗੱਲ?
ਮੂਰਤੀ ਨੇ ਕੋਈ ਕੋੜੇ ਮਾਰਤੇ ਮੂਹਰੇ।
ਕਾਹਤੇ?
ਠੋਕਣ ਲੱਗੇ ਨੇ।
ਕਿਹਨੇ?
ਉਹ ਇੱਕੋ ਹੀ ਆ।
ਜਿਹੜਾ ਕਾਲੇ ਰੰਗ ਦਾ ਯਾਰ, ਕੁੜੀਆਂ ਕਹਿੰਦੀਆਂ।
ਜ਼ਹਿਰੀਲਾ।
ਜ਼ਹਿਰੀਲਾ। ਦੇਖ ਨਿੱਕਿਆ ਚਮਕਦੀ ਹੋਵੇ ਪੇਂਟ ਕਰਾ ਕੇ। ਲੈ ਆਹ ਵੇਖ ਲਓ 20 ਮਾਡਲ ਤੇ ਆਹ ਦੇਖ ਲਓ 23 ਮਾਡਲ, ਬਣ ਗਈਆਂ ਨਾ ਇੱਕੋ ਜਿਹੀਆਂ ਹੀ। ਰੁਪਈਏ ਲੱਗਦੇ ਸੁਰਖੀ ਪਾਊਡਰ ਦੇ, ਪਰ ਚੀਜ਼ ਘੈਂਟ ਬਣ ਜਾਂਦੀ। ਐਂਡ ਹੋ ਗਿਆ ਬਾਈ ਐਂਡ। ਲੋ ਵੀ ਮਿੱਤਰ ਪਿਆਰਿਓ, ਹੋ ਗਈ ਆ ਸਵੇਰ ਬਹੁਤ ਵਧੀਆ, ਧੁੱਪ ਚੜ੍ਹੀ ਪੂਰੀ। ਰਾਤ ਆਪਣੇ ਲੱਗ ਗਿਆ ਸੀ ਸਟਿੱਕਰ ਕੰਬਾਈਨ ਨੂੰ। ਕਰੋ ਚੈੱਕ ਕੁਆਲਿਟੀ ਤੇ ਕਮੈਂਟ ਕਰਕੇ ਦੱਸਿਓ ਵੀ ਗੱਲਬਾਤ ਕਿੱਦਾਂ ਬਣੀ, ਘੈਂਟ ਬਣੀ। ਆਹ ਆਪਣੀ ਖੜ੍ਹੀ 23 ਮਾਡਲ, ਕਰਦੇ ਇਹਨੂੰ ਕੱਲ੍ਹ ਨੂੰ ਚਾਲੂ। ਦੂਜੀ ਮਸ਼ੀਨ ਆਪਣੀ ਗਈ ਹੋਈ SMS ਲਵਾਉਣ। ਕਰੋ ਚੈੱਕ। ਬਾਕੀ ਇਹ ਵਲੌਗ ਆਪਣਾ ਇੱਥੇ ਹੀ ਖਤਮ ਆ ਤੇ ਮਿਲਦੇ ਨਵੇਂ ਵਲੌਗ 'ਚ। ਕਰ ਦਿਓ ਕਮੈਂਟ, ਲਾਈਕ, ਸ਼ੇਅਰ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।